ਉਹ ਮਰ ਕੇ ਮੁੱਕਣਾ ਨਹੀਂ, ਇਹ ਗੱਲ ਪੱਕੀ ਜਾਣੋ। ਤੁਸੀਂ ਬਾਣੀ 'ਚ ਪੜ੍ਹਦੇ ਆ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਪਹਿਲੀ ਸਮੱਸਿਆ ਤਾਂ ਇਹ ਹੈ ਕਿ ਮਰਨਾ ਕਿੱਦਾਂ। ਕਦੇ ਵਿਹਲੇ ਬਹਿ ਕੇ ਸੋਚੋ ਵੀ ਕਿੱਦਾਂ ਮੌਤ ਆਣੀ ਹੈ। ਜਦੋਂ ਤੁਸੀਂ ਘਬਰਾਏ ਪਏ ਆ, ਬੜੇ ਬੜੇ ਹਸਪਤਾਲ ਖੁੱਲੇ ਪਏ ਆ, ਇਸ ਤੋਂ ਬਾਅਦ ਫਿਰ ਰੂਹ ਕਿੱਥੇ ਜਾਊਗੀ? ਕੀ ਤਿਆਰੀ ਕੀਤੀ ਹੈ ਅਸੀਂ ਇੱਥੇ ਜੀਵਨ ਵਿੱਚ? ਕੀ ਕਰਨਾ ਕੀ ਸੀ ਅਸੀਂ? ਕਦੇ ਕਿਸੇ ਦਾ ਬੁਰਾ ਨਹੀਂ ਸੀ ਕਰਨਾ, ਕਦੇ ਝੂਠ ਨਹੀਂ ਸੀ ਬੋਲਣਾ, ਕਿਸੇ ਕਿਸਮ ਦਾ ਨਸ਼ਾ ਨਹੀਂ ਸੀ ਲੈਣਾ। ਦੇ ਦਰ ਤੋਂ ਬਿਨਾ ਕਿਸੇ ਪਾਦਰੀ ਕੋਲ, ਕਿਸੇ ਬਾਬੇ ਕੋਲ, ਜੇ ਬਾਬਾ ਕੁਛ ਦਿੰਦਾ ਹੈ ਤੇ ਸੂਰਜ ਇੱਕ ਹੋਰ ਬਣਾ ਦੇ। ਕਿਸੇ ਬੰਦੇ ਦਾ ਕੱਦ ਲੰਮਾ ਕਰ ਦੇ, ਬਾਬਾ ਜੀ ਕਰ ਸਕਦੇ ਸਾਰੇ ਬੰਦਿਆਂ ਦਾ ਕੰਮ, ਲੰਮੇ ਕਰ ਦੇਣ, ਵੀਹ ਵੀਹ ਫੁੱਟ ਬੰਦੇ ਬਣਾ ਦੇ ਬਾਬਾ। ਇੱਥੇ ਪਾਦਰੀ ਤੁਹਾਡੇ ਦੁਆ ਕਰਾਉਂਦੇ ਫਿਰਦੇ ਆ, ਤੁਸੀਂ ਠੀਕ ਕਰ ਦੋਗੇ। ਮੈਂ ਨਾ ਜੇ ਠੀਕ ਕਰ ਦੋਗੇ ਤੇ ਜਿੰਨੇ ਵੀ ਸਾਰੇ ਅੰਨੇ ਨੇ, ਪਹਿਲਾਂ ਨੇਤਰਹੀਣ ਆਸ਼ਰਮ ਹੈ, ਇੱਕ ਬੰਦਾ ਸਾਡੇ ਨਾਲ ਵੀ ਅਟੈਚਡ ਹੈ ਉੱਥੋਂ ਦਾ, ਫਗਵਾੜੇ ਦਾ, ਉੱਥੇ ਭੇਜ ਦਿੰਨੇ ਪਾਦਰੀ ਨੂੰ ਰੋਜ਼।